ਜਿਹੜਾ ਸਾਰਾ ਸੰਗਠਨ ਅਭਿਆਨ ਦੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਸਮੁੱਚੇ ਪੰਜਾਬ ਦੇ ਜਿਹੜੇ 27 ਜ਼ਿਲ੍ਹਾ ਪ੍ਰਧਾਨ ਆ, AICC ਵੱਲੋਂ ਪਿਛਲੇ ਦਿਨੀ ਉਹਨਾਂ ਨੂੰ ਅਨਾਉਂਸ ਕਰਨ ਤੋਂ ਬਾਅਦ ਕੱਲ੍ਹ ਹੀ ਸਾਡੇ ਜਨਰਲ ਸੈਕਟਰੀ ਇੰਚਾਰਜ ਭੂਪੇਸ਼ ਬਘੇਲ ਜੀ ਵੱਲੋਂ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਡੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਲਈ ਗਈ ਹੈ, ਜਿਹਦੇ ਤਹਿਤ ਆਉਣ ਵਾਲੀਆਂ ਬਲਾਕ ਸੰਮਤੀ ਤੇ ਜਿਵੇਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕੀਤੀ ਹੈ, ਅੱਜ ਦੁਬਾਰਾ ਪ੍ਰਧਾਨ ਦੀ ਨਿਯੁਕਤੀ ਹੋਣ ਤੋਂ ਬਾਅਦ ਪਹਿਲੇ ਦਿਨ ਅੱਜ ਮੈਂ ਸਾਹਨੇਵਾਲ ਆਇਆ। ਪਹਿਲਾਂ ਤਾਂ ਸਾਰੇ ਸਤਿਕਾਰਯੋਗ ਸਾਰੇ ਉਹ ਭਰਾ ਜਿਹੜੇ ਪਿਛਲੇ ਲਗਾਤਾਰ 4 ਸਾਲ ਤੋਂ ਇਸ ਪਾਰਟੀ ਪਲੇਟਫਾਰਮ ਤੇ ਬਹੁਤ ਹੀ ਦਿਆਨਤਦਾਰੀ, ਇਮਾਨਦਾਰੀ ਨਾਲ, ਸਿੱਦਤ ਦੇ ਨਾਲ ਪਾਰਟੀ ਦੇ ਹਰ ਕਿਸੇ ਆਏ ਆਦੇਸ਼ ਦੀ ਪਾਲਣਾ ਕਰਦੇ ਹੋਏ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਹਮੇਸ਼ਾ ਵੱਡਾ ਤੇ ਭਰਪੂਰ ਯੋਗਦਾਨ ਪਾਇਆ। ਸੋ ਉਸ ਤੋਂ ਬਾਅਦ ਜਿਹੜੀ ਹੁਣ ਅਗਲੀ ਗੱਲ ਹੈਗੀ, ਤੁਸੀਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਕੀਤੀ ਆ, ਮੇਰੇ ਸਕਿਆਂ ਹੀ ਭਰਾਵਾਂ ਵਰਗੇ ਛੋਟੇ ਭਰਾ ਸਰਦਾਰ ਵਿਕਰਮ ਸਿੰਘ ਬਾਜਵਾ ਸਾਹਿਬ, ਜੋ ਸਾਡੇ ਇਸ ਹਲਕੇ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਅੱਜ ਇਹਨਾਂ ਦੀ ਸਮੁੱਚੀ ਟੀਮ ਦੇ ਨਾਲ ਜਿਹੜੇ ਜਿੱਥੇ ਸਾਡੇ ਅੱਜ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ ਮੌਜੂਦ ਨੇ, ਉੱਥੇ ਸਾਡੇ ਬਲਾਕਾਂ ਦੇ ਪ੍ਰਧਾਨ ਤੇ ਸਾਡੇ ਬਲਾਕ ਕਮੇਟੀਆਂ ਤੇ ਮੰਡਲ ਕਮੇਟੀਆਂ ਦੇ ਸਾਰੇ ਅਹੁਦੇਦਾਰ ਸਾਹਿਬਾਨ ਅੱਜ ਮੌਜੂਦ ਆ। ਉਹਨਾਂ ਨਾਲ ਬੈਠ ਕੇ ਇਸ ਚੋਣ ਦੇ ਸੰਬੰਧ ਵਿੱਚ ਰਣਨੀਤੀ ਘੜਨ ਵਾਸਤੇ ਅਸੀਂ ਗੈਟ ਟੂ ਗੈਟ ਹੋਏ ਆ। ਸੋ ਇਸ ਦਾ ਜਲਦੀ ਹੀ ਡਿਸੀਜਨ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਪਿਛਲੇ ਸਮੇਂ ਦੌਰਾਨ ਵਿਧਾਨ ਸਭਾ ਹਲਕਾ ਸਾਹਨੇਵਾਲ ਨੇ ਬਹੁਤ ਅੱਛੇ ਪ੍ਰਦਰਸ਼ਨ ਕੀਤੇ ਆ, ਹਰ ਜੋ ਵੀ ਚਾਹੇ ਪਾਰਟੀ ਵੱਲੋਂ ਦਿੱਤਾ ਪ੍ਰੋਗਰਾਮ ਸੀ, ਚਾਹੇ ਕੋਈ ਇਲੈਕਸ਼ਨ ਸੀਗੀ, ਲੋਕ ਸਭਾ ਚੋਣ ਵਿੱਚ ਵੀ ਇਸ ਵਿਧਾਨ ਸਭਾ ਹਲਕੇ ਤੋਂ ਸਰਦਾਰ ਵਿਕਰਮ ਸਿੰਘ ਬਾਜਵਾ ਸਾਹਿਬ ਦੀ ਅਗਵਾਈ ਵਾਲੀ ਸਮੁੱਚੀ ਟੀਮ ਨਾਲ ਅਸੀਂ ਜਿੱਤ ਕੇ ਇਹ ਸੀਟ ਝੋਲੀ ਪਾਈ। ਸੋ ਹੁਣ ਵਾਲੀ ਇਲੈਕਸ਼ਨ ਵੀ ਲੜਨ ਵਾਸਤੇ ਜੋ ਜਾਹੋ ਜਲਾਲ ਸਾਡੇ ਵਰਕਰ ਸਾਹਿਬਾਨਾਂ ਵਿੱਚ ਆ, ਤੁਸੀਂ ਖੁਦ ਆਪਣੀ ਨਜ਼ਰੀ ਦੇਖ ਹੀ ਰਹੇ ਹੋ। ਸੋ ਅੱਜ ਪਹਿਲੀ ਮੀਟਿੰਗ, ਜਿਵੇਂ ਕਿ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਹਦਾਇਤਾਂ ਹੋਈਆਂ, ਅੱਜ ਅਸੀਂ ਉਹ ਮੀਟਿੰਗ ਕਰਕੇ ਸਾਰੇ ਭਰਾਵਾਂ ਦੀ ਰਾਏ ਮਸ਼ਵਰਾ ਲੈ ਕੇ ਉਹ ਮਜ਼ਬੂਤ ਉਮੀਦਵਾਰਾਂ ਨੂੰ ਮੈਦਾਨ ਵਿੱਚ ਉਤਾਰਾਂਗੇ, ਤਾਂ ਕਿ ਜਿਵੇਂ ਅਸੀਂ ਪਹਿਲਾਂ ਅੱਛੇ ਨਤੀਜੇ ਦਿੱਤੇ ਇਸ ਹਲਕੇ ਤੋਂ, ਇਸ ਵਾਰ ਵੀ ਅਸੀਂ ਲੋਕ ਸਭਾ ਵਾਂਗ ਹੀ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਅੱਛੇ ਨਤੀਜੇ।
ਸਾਡੇ ਦਿਹਾਤੀ ਤੋਂ ਸਰਦਾਰ ਮੇਜਰ ਸਿੰਘ ਮੁੱਲਾਂਪੁਰ ਸਾਹਿਬ, ਜਿਹੜੇ ਦੂਜੀ ਵਾਰੀ ਪ੍ਰਧਾਨ ਬਣੇ ਨੇ, ਅੱਜ ਇੱਥੇ ਆਏ ਨੇ। ਉਹਨਾਂ ਦਾ ਸਵਾਗਤ ਸਾਰੇ ਸੀਨੀਅਰ ਕਾਂਗਰਸ ਸਾਹਨੇਵਾਲ ਦੀ ਲੀਡਰਸ਼ਿਪ ਜਿਹੜੀ ਉਹ ਇਕੱਠੀ ਹੋ ਕੇ ਅੱਜ ਅਸੀਂ ਉਹਨਾਂ ਦਾ ਸਵਾਗਤ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ ਵਾਸਤੇ ਜਿਹੜੀਆਂ ਇਲੈਕਸ਼ਨਾਂ ਆ ਰਹੀਆਂ, ਉਹਦੀ ਰਣਨੀਤੀ ਜਿਹੜੀ ਅਸੀਂ ਬਣਾਵਾਂਗੇ। ਮੁੱਲਾਂਪੁਰ ਜੀ ਨੇ ਪਹਿਲਾਂ ਵੀ ਬਹੁਤ ਕਾਂਗਰਸ ਸਟਰੋਂਗ ਕੀਤੀ, ਪੰਜ ਦੇ ਪੰਜ ਦਿਹਾਤੀ ਦੇ ਹਲਕੇ ਲੋਕ ਸਭਾ ਦੇ ਵਿੱਚ ਵੱਡੀ ਲੀਡ ਨਾਲ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਏ ਨੇ ਔਰ ਹੁਣ ਵੀ ਸਾਰਿਆਂ ਨੂੰ ਸਾਨੂੰ ਉਮੀਦ ਹੈ ਕਿ ਇਹ ਅੱਗੇ ਨਾਲੋਂ ਵੀ ਵੱਧ ਮਜ਼ਬੂਤੀ ਦੇ ਨਾਲ ਕਾਂਗਰਸ ਪਾਰਟੀ ਨੂੰ ਪੰਜੇ ਹਲਕਿਆਂ ਦੇ ਵਿੱਚ ਮਜ਼ਬੂਤ ਕਰਨਗੇ ਔਰ ਪੰਜ ਦੀਆਂ ਪੰਜ ਸੀਟਾਂ ਜਿੱਤ ਕੇ ਜਿਹੜੇ ਅਸੀਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜ਼ਰੂਰ ਕਾਂਗਰਸ ਜ਼ਰੂਰ ਸੱਤਾ ਦੇ ਵਿੱਚ ਆਊਗੀ ਅਤੇ ਮੇਜਰ ਸਿੰਘ ਮੁੱਲਾਂਪੁਰੀ ਤਾਂ ਸਾਡੇ ਪਹਿਲਾਂ ਵੀ ਸਾਲ ਪਿਛਲੇ ਸਾਲ ਵੀ ਰਹੇ ਨੇ ਪ੍ਰਧਾਨ ਅਤੇ ਹੁਣ ਦੁਬਾਰਾ ਸਾਰਿਆਂ ਨੇ ਸਹਿਮਤੀ ਇਹਨਾਂ ਦੇ ਕੰਮਾਂ ਕਰਕੇ ਜਿਤਾਈ ਹੈ। ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਕਾਂਗਰਸ ਨੂੰ ਮਜ਼ਬੂਤ ਕਰਨ ਲਈ।
ਜੀ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ, ਕੀ ਕਾਂਗਰਸ ਆ ਜਿਹੜੀ?
ਇਹਦੇ ਵਿੱਚ ਤਕਰੀਬਨ ਸਫਾਈ ਕਰੂਗੀ ਕਾਂਗਰਸ ਐਤਕੀ। ਇਹਨਾਂ ਤੋਂ ਲੋਕ ਜਿਹੜੇ ਝਾੜੂ ਵਾਲੇ ਨੇ, ਇਹਨਾਂ ਤੋਂ ਲੋਕ ਬਹੁਤ ਦੁਖੀ ਹੋ ਚੁੱਕੇ ਨੇ। ਇਹਨਾਂ ਨੂੰ ਕੋਈ ਕੰਮ ਤਾਂ ਕਰਦੇ ਨਹੀਂ। ਸਾਡੀ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਵੀ ਇਹਨਾਂ ਦਾ ਬਹੁਤ ਬੁਰਾ ਹਾਲ ਆ। ਸੜਕਾਂ ਪੱਟਤੀਆਂ, ਨਾ ਦੁਬਾਰਾ ਬਣਦੀਆਂ, ਨਾ ਕੋਈ ਬਾਤ ਆ। ਇੰਨੇ ਟੈਂਡਰ, ਇੰਨੇ ਮਤੇ ਪਾਤੇ, ਇੰਨੇ ਟੈਂਡਰ ਪਾਤੇ, ਕੰਮ ਹੋਇਆ ਕੋਈ ਨਹੀਂ ਚੱਲਦਾ ਹੈਗਾ।
ਵਿਰੋਧੀ ਧਿਰ ਤੁਹਾਡੀ ਕੀ ਕਰ ਰਹੀ ਆ ਇਸ ਸਮੇਂ? ਕਿਉਂਕਿ ਜ਼ਿਆਦਾਤਰ ਕਾਫੀ ਸੀਟਾਂ ਲੈ ਚੁੱਕੀ ਆ ਕਾਂਗਰਸ, ਇੱਕ ਅੱਧੀ ਸੀਟ ਦਾ ਹੀ ਫਰਕ ਆ।
ਹਾਂਜੀ ਹਾਂਜੀ
ਤੇ ਤੁਹਾਡੀ ਜਿਹੜੀ ਉੱਥੇ ਕਿਸ ਤਰ੍ਹਾਂ ਦੇਖਦੇ ਹੋ ਕਿ ਜਦੋਂ ਮੀਟਿੰਗ ਹੁੰਦੀ ਆ ਤੇ ਸਵਾਲ ਜਵਾਬ ਪੁੱਛਦੇ ਨਹੀਂ ਤੁਸੀਂ ਕਿ ਕੀ ਕੰਮ ਹੋ ਰਹੇ ਆ?
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਅਸੀਂ ਮੀਟਿੰਗ ਦੇ ਵਿੱਚ ਆਪਣੇ ਮੁੱਦੇ ਚੱਕਦੇ ਹਾਂ, ਜਿਹੜੇ ਕਿ ਆਪਣੇ ਸਮਾਜ ਦੇ ਲਈ, ਆਪਣੇ ਲੋਕਾਂ ਲਈ ਮੁੱਦੇ ਹੈਗੇ ਆ, ਸਾਡੇ ਵਿਕਾਸ ਦੇ ਮੁੱਦੇ ਨੇ, ਉਹ ਸਾਡਾ ਚੱਕਣ ਦਾ ਫਰਜ਼ ਆ, ਅਸੀਂ ਉਹ ਚੱਕਦੇ ਹਾਂ। ਪਰ ਉਹਨਾਂ ਦੇ ਜਿਹੜੇ ਹੈਗੇ ਸਿਰ 'ਤੇ ਜੂੰ ਨਹੀਂ ਰੇਂਗਦੀ ਹੈਗੀ।
ਤੇ ਕੀ ਕਾਰਨ ਹੈ ਕਿ ਪੱਖਪਾਤ ਤਾਂ ਨਹੀਂ ਹੋ ਰਿਹਾ ਕਿਸੇ ਪਾਸੇ?
ਪੱਖਪਾਤ ਵੀ ਹੈਗਾ, ਉਹ ਤਾਂ ਹੈਗਾ ਹੀ, ਸਰਕਾਰ ਕਰਦੀ ਹੁੰਦੀ ਆ ਵੀ ਵਿਰੋਧੀਆਂ ਦਾ ਕੰਮ ਨਾ ਹੋ ਜਾਵੇ, ਇਹਨਾਂ ਦਾ ਕੰਮ ਹੀ ਇਹੀ ਹੈ। ਹਾਂ,
ਤੁਹਾਡੇ ਵਾਰਡ 'ਚ ਕਿਸ ਤਰ੍ਹਾਂ ਦੇ ਕੰਮ ਹੋ ਰਹੇ ਆ?
ਸਾਡੇ ਵਾਰਡ ਦੇ ਵਿੱਚ ਤਾਂ ਅਜੇ ਥੋੜ੍ਹਾ ਬਹੁਤ ਕੰਮ ਕਰਾ ਲਿਆ ਹੈ ਅਤੇ ਸਫਾਈ ਦੀ ਬਹੁਤ ਵਿਵਸਥਾ ਖਰਾਬ ਆ ਸਾਡੇ ਵਾਰਡ ਦੇ ਵਿੱਚ। ਪਹਿਲਾਂ ਚਾਰ ਚਾਰ ਇੱਕ ਵਾਰਡ ਦੇ ਵਿੱਚ ਹੁੰਦੇ ਸੀਗੇ ਸਫਾਈ ਕਰਮੀ, ਹੁਣ ਇਹਨਾਂ ਨੂੰ ਤਿੰਨ ਤਿੰਨ ਕੀਤੇ ਹੋਏ। ਜਦ ਵੀ ਪੁੱਛੋ, ਕੋਈ ਕਹਿ ਦਿੰਦਾ ਮੰਤਰੀ ਸਾਹਿਬ ਦੇ ਭੇਜਿਆ, ਕੋਈ ਕਹਿ ਦਿੰਦਾ ਜੀ ਅਨੰਦਪੁਰ ਸਾਹਿਬ ਨੂੰ ਗਏ, ਕਦੇ ਕਹਿ ਦਿੰਦਾ ਲੁਧਿਆਣੇ ਗਏ। ਇੱਕ ਇੱਕ ਮੁਲਾਜ਼ਮ ਸਾਰੇ ਵਾਰਡ ਦੇ ਵਿੱਚ ਘਟਾਇਆ ਹੋਇਆ ਇਹਨਾਂ ਦਾ।
ਕੀ ਲੋਕ ਕਾਂਗਰਸ ਨੂੰ ਦੁਬਾਰਾ ਯਾਦ ਕਰ ਰਹੇ ਆ?
ਬਿਲਕੁਲ ਕਰ ਰਿਹਾ ਜੀ। ਉਹ ਤਾਂ ਸਾਨੂੰ ਕਹਿੰਦੇ ਆ ਵੀ ਸਾਤੋਂ ਗਲਤੀ ਹੋ ਗਈ, ਬਹੁਤ ਵੱਡੀ ਗਲਤੀ ਹੋ ਗਈ ਵੀ ਅਸੀਂ ਇਹਨਾਂ ਨੂੰ ਵੋਟ ਪਾ ਚੁੱਕੇ ਹਾਂ, ਬਦਲਾਅ ਦੇ ਚੱਕਰ 'ਚ ਅਸੀਂ ਆਪੇ ਬਦਲ ਗਏ ਹਾਂ। ਹਾਂ।